ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜੋ ਇੱਕ ਐਸੇ ਪ੍ਰਧਾਨ ਮੰਤਰੀ ਨੇ ਦੇਸ਼ ਦੇ, ਪੂਰੀ ਦੁਨੀਆ ਦੇ ਵਿੱਚ ਇੱਕ ਐਸੇ ਪ੍ਰਧਾਨ ਮੰਤਰੀ ਸਾਬਤ ਹੋਏ ਨੇ ਹੁਣ ਤੱਕ, ਜਿਨ੍ਹਾਂ ਨੇ ਅੱਸੀ ਕਰੋੜ ਲੋਕਾਂ ਨੂੰ, ਦੇਸ਼ ਦੇ, ਭਾਰਤ ਦੇਸ਼ ਦੇ ਜਿਹੜੇ ਲੋਕ ਨੇ, ਨੁਮਾਇੰਦੇ, ਉਹਨਾਂ ਨੂੰ ਰਾਸ਼ਨ ਫ੍ਰੀ ਪ੍ਰੋਵਾਈਡ ਕੀਤਾ, ਮੁਫਤ ਰਾਸ਼ਨ ਦਿੱਤਾ ਅਤੇ ਬਾਰਾਂ ਕਰੋੜ ਜਿਹੜੇ ਪੱਕੇ ਜਿਹੜੇ ਮਕਾਨ ਬਣਾਏ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ। ਪੰਜ ਲੱਖ ਦਾ ਜਿਹੜਾ ਇੰਸ਼ੋ ਆਯੁਸ਼ਮਾਨ ਕਾਰਡ ਹੈ ਜਿਹੜਾ, ਉਹਦੇ ਵਿੱਚ ਮੁਫਤ ਇਲਾਜ ਵੀ ਲੋਕਾਂ ਦਾ ਹੋਇਆ। ਅਤੇ ਉਹ ਤੋਂ ਇਲਾਵਾ ਵੀ ਅਗਰ ਅਸੀਂ ਗੱਲ ਕਰੀਏ, ਇੱਕ ਪ੍ਰਧਾਨ ਮੰਤਰੀ ਦੀ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਦੇਸ਼ ਦੀ ਸੁਰੱਖਿਆ ਨੂੰ ਲੈ ਕੇ, ਅੱਜ ਸਾਡਾ ਦੇਸ਼ ਸਭ ਤੋਂ ਵੱਧ ਅਸੀਂ ਸੁਰੱਖਿਅਤ ਮਹਿਸੂਸ ਕਰਦੇ ਹਾਂ। ਨਹੀਂ ਕਾਂਗਰਸ ਦੇ ਟਾਈਮ ਕਦੇ ਇੱਥੇ ਆਤੰਕਵਾਦੀ ਹਮਲੇ ਹੁੰਦੇ ਸੀ, ਚਾਹੇ ਉਹ ਬੰਬੇ ਹੋਏ ਨੇ, ਛੱਬੀ ਗਿਆਰਾਂ ਦੀ ਗੱਲ ਕਰ ਲਈਏ, ਹੈ ਨਾ। ਅਤੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਬਾਕੀ ਵਿਰੋਧੀ ਦੇਸ਼ ਨੇ, ਉਹ ਇਸ ਚੀਜ਼ ਤੋਂ ਕੰਬਦੇ ਨੇ ਕਿ ਇਸ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਨਰਿੰਦਰ ਮੋਦੀ ਹੈ, ਸਾਡੇ ਕਨੀ ਅੱਖ ਚੱਕ ਕੇ ਨਹੀਂ ਦੇਖਦੇ। ਦੂਸਰੀ ਗੱਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਸਭ ਤੋਂ ਵੱਡਾ ਫੈਸਲਾ ਲਿੱਤਾ ਸੀ ਨੋਟਬੰਦੀ ਦਾ, ਉਸ ਦੇ ਵਿੱਚ ਕੀ ਹੋਇਆ, ਪਾਕਿਸਤਾਨ ਅੱਜ ਗਰੀਬੀ ਤੋਂ ਵੀ ਥੱਲੇ ਜਾ ਵੜਿਆ। ਉਹਦਾ ਕਾਰਨ ਕੀ? ਜਿਹੜੀ ਉੱਥੇ ਇੱਥੋਂ ਦੀ ਨੋਟਬੰਦੀ, ਉੱਥੇ ਜਾਅਲੀ ਨੋਟ ਛਾਪੇ ਜਾਂਦੇ ਸੀ, ਉਹ ਖਤਮ ਕਰਤੀ ਚੀਜ਼ ਨੋਟਬੰਦੀ ਦੀ, ਜਿਹੜਾ ਲੱਕ ਤੋੜਤਾ ਪਾਕਿਸਤਾਨ ਦਾ। ਅੱਜ ਪਾਕਿਸਤਾਨ ਦਾ ਬਹੁਤ ਬੁਰਾ ਹਾਲ ਹੈ ਅਤੇ ਪੰਜਾਬ ਜਿਹੜਾ ਬਹੁਤ ਤਰੱਕੀ ਤੇ ਭਾਰਤ ਦੇਸ਼ ਸਾਡਾ। ਚਾਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ ਗੱਲ ਕਰ ਲਈਏ, ਜਿਹਦੇ ਵਿੱਚ ਬਾਲਿਆਂ ਵਾਲੇ ਜਿਹੜੇ ਕੱਚੇ ਮਕਾਨ ਸੀ ਲੋਕਾਂ ਦੇ, ਉਹ ਅੱਜ ਪੱਕੇ ਹੋ ਚੁੱਕੇ ਨੇ ਅਤੇ ਉਹ ਬਹੁਤ ਖੁਸ਼ ਨੇ ਇਸ ਚੀਜ਼ ਤੋਂ। ਚਾਹੇ ਅਸੀਂ ਆਯੁਸ਼ਮਾਨ ਕਾਰਡ ਦੀ ਗੱਲ ਕਰ ਲਈਏ, ਜਿਹੜੇ ਲੋਕਾਂ ਦੇ ਇੰਸ਼ੋ ਅੱਜ ਦੇਸ਼ ਦੇ ਵਿੱਚ ਕੋਈ ਵੀ ਦੇਸ਼ ਆ, ਉੱਥੇ ਸਭ ਤੋਂ ਮਹਿੰਗਾ ਹੁੰਦਾ ਸਿਸਟਮ ਹੈਲਥ ਦਾ, ਇਲਾਜ ਕਰਾਉਣਾ ਬਹੁਤ ਮਹਿੰਗਾ, ਦਵਾਈਆਂ ਬਹੁਤ ਮਹਿੰਗੀਆਂ। ਜਨ ਔਸ਼ਧੀ ਦੇ ਵਿੱਚ ਜਿਹੜਾ ਦੋ ਸੌ ਰੁਪਏ ਦਾ ਪੱਤਾ ਸੀ, ਅੱਜ ਦਸ ਰੁਪਏ ਦਾ ਮਿਲਦਾ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਸਕੀਮਾਂ ਨੇ। ਉਹ ਤੋਂ ਬਾਅਦ ਅਸੀਂ ਗੱਲ ਕਰੀਏ ਟਰਾਂਸਪੋਰਟੇਸ਼ਨ ਦੀ, ਨਿਤਿਨ ਗਡਕਰੀ ਜੀ ਦੀ ਅਗਵਾਈ ਦੇ ਵਿੱਚ ਪ੍ਰਧਾਨ ਮੰਤਰੀ ਜੀ ਦੇ ਦਿਸ਼ਾ ਨਿਰਦੇਸ਼ ਨਾਲ ਜਿਹੜੀ ਅੱਜ ਟਰਾਂ ਰੋਡਸ ਬਣੀਆਂ ਨੇ। ਕੋਈ ਸਮਾਂ ਹੁੰਦਾ ਸੀ ਦਿੱਲੀ ਜਾਣ ਲੱਗੇ ਵੀ ਸਾਨੂੰ ਅੱਠ ਅੱਠ ਨੌ ਨੌ ਘੰਟੇ ਲੱਗਦੇ ਹੁੰਦੇ, ਇੱਦਾਂ ਦੀਆਂ ਸੜਕਾਂ ਹੁੰਦੀਆਂ ਸੀ, ਅਤੇ ਅੱਜ ਅਸੀਂ ਢਾਈ ਘੰਟਿਆਂ 'ਚ ਦਿੱਲੀ ਪਹੁੰਚ ਜਾਂਦੇ ਹਾਂ।